ਹਾਂਜੀ, ਇਹ ਸਾਡੇ ਬਾਬਾ ਜੀ। ਬਾਬਾ ਜੀ, ਕੀ ਨਾਂ ਆਪਣਾ?
ਰਵਿੰਦਰ ਸਿੰਘ ਡਿੰਪਲ।
ਰਵਿੰਦਰ ਸਿੰਘ ਜੀ। ਇਹ ਚਣਿਆਂ ਦਾ ਸੂਪ ਬਣਾਉਂਦੇ, ਬਹੁਤ ਜ਼ਿਆਦਾ ਸਵਾਦ, ਬੜੀ ਸਾਫ ਸਫਾਈ ਨਾਲ। ਇਹਨਾਂ ਦੀ ਆ ਛੋਟਾ ਜਿਹਾ ਸਟਾਲ ਲਾਇਆ ਇੱਥੇ ਰੋਜ਼ ਗਾਰਡਨ ਅੰਮ੍ਰਿਤਸਰ ਈ ਬਲਾਕ ਵਿੱਚ। ਕਦੇ ਆਇਓ ਇਹਨਾਂ ਕੋਲ, ਬਹੁਤ ਵਧੀਆ ਨਿੰਬੂ ਪਾ ਕੇ।
ਚਨੇ ਦਾ, ਲੌਕੀ ਦਾ, ਆਮਲੇ ਦਾ।
ਹਾਂਜੀ, ਚਣੇ ਦਾ, ਲੌਕੀ ਦਾ, ਆਂਵਲੇ ਦਾ। ਮੈਂ ਅਕਸਰ ਇਹਨਾਂ ਕੋਲ ਪੀ ਕੇ ਜਾਣਾ ਜੀ, ਅਕਸਰ ਹੀ ਜਦੋਂ ਟਾਈਮ ਨਾਲ ਫ੍ਰੀ ਹੋ ਜਾਈਏ ਇਹਨਾਂ ਕੋਲ ਛਕ ਕੇ ਜਾਈਦਾ। ਤੇ ਇੱਕ ਵਾਰੀ ਪੀੜੇ ਤੇ ਮੂੰਹ ਨਹੀਂ ਦੱਸਦਾ, ਇਹ ਪੱਕੀ ਸ਼ਰਤ ਆ। ਉਹ ਸਾਹਮਣੇ ਪਾਰਕ ਆ, ਲੋਕ ਸੈਰ ਕਰਦੇ ਆ। ਸੈਰ ਕਰਨ ਤੋਂ ਬਾਅਦ ਬਾਬਾ ਜੀ ਕੋਲੋਂ ਸੂਪ ਛਕਦੇ ਆ ਜੀ, ਨਾਲ ਛੋਲੇ ਵੀ ਦਿੰਦੇ ਆ। ਆਓ ਇਹਨਾਂ ਕੋਲ ਆਓ, ਕਦੇ ਚੱਕਰ ਲਾਓ, ਬਹੁਤ ਸਵਾਦ, ਸੱਚੀ ਕਹਿੰਦਾ ਬਹੁਤ ਸਵਾਦ ਜੀ, ਬਹੁਤ ਸਵਾਦ ਹੁੰਦਾ। ਝੂਠੀ ਤਾਰੀਫ ਨਹੀਂ ਕਰਦੇ ਆਪਾਂ ਇਹਨਾਂ ਦੀ। ਗੁਰੂ ਸਾਹਿਬ ਭਲਾ ਕਰਨ ਜੀ, ਬਹੁਤ ਵਧੀਆ ਬਣਾਉਂਦੇ ਆ। ਬਾਬਾ ਜੀ, ਚਨੇ ਵੀ ਪਾ ਦਿਓ।
ਚਨੇ ਖਤਮ ਹੋ ਗਏ।
ਖਤਮ ਹੋ ਗਏ? ਚਲੋ ਚਲੋ ਕੋਈ ਗੱਲ ਨਹੀਂ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਜੀ।